ਆਇਆ ਸੀਗਾ ਤੁਸੀਂ ਜਿਹੜਾ ਆਪਣੀ ਮਦਰ ਨਾਲ ਪੋਡਕਾਸਟ ਕੀਤਾ ਸੀ।
ਹਾਂਜੀ ਹਾਂਜੀ, ਮੰਮਾ ਪਾਪਾ ਨਾਲ ਦੋਨਾਂ ਨੇ ਕੀਤਾ ਸੀ, ਦੋਨਾਂ ਨੇ ਇਕੱਠਾ ਕੀਤਾ।
ਹਾਂ, ਡੈਡ ਨਾਲ ਵੀ ਕੀਤਾ, ਠੀਕ ਆ। ਤੁਹਾਡੇ ਮੰਮੀ ਵਾਲਾ ਮੈਨੂੰ ਬੜਾ ਸੋਹਣਾ ਲੱਗਾ ਪੋਡਕਾਸਟ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਨਾ।
Thank you, thank you. ਮਾਵਾਂ ਖੂਬਸੂਰਤ ਹੁੰਦੀਆਂ ਨੇ ਦੁਨੀਆ 'ਚ,
ਤੇ ਹਾਂ, ਉਹ ਉਹਨਾਂ ਦੀ ਜਿਹੜੀ ਦਿਲ ਦੀਆਂ ਜਿੱਦਾਂ ਗੱਲਾਂ ਨਾ, ਹੁਣ ਜਿੱਦਾਂ ਤੁਸੀਂ ਕਿਹਾ ਮੈਂ ਸੈਲੀਬ੍ਰਿਟੀ ਨਹੀਂ ਹੈਗਾ, ਪੇਰੈਂਟਸ ਨਾਲ ਕਿੱਦਾਂ ਦਾ ਤੁਹਾਡਾ ਰਿਲੇਸ਼ਨ ਉਹ ਤੋਂ ਬਾਅਦ ਜਾਣੀ?
ਮੇਰੀ ਜਾਨ ਨੇ ਬਈ।
ਨਹੀਂ ਨਹੀਂ ਉਹ ਉਹ ਉਹਨਾਂ ਲਈ ਕਿੱਦਾਂ ਜਾਂ ਉਹਨਾਂ ਦੀ ਲਾਈਫ ਬਾਹਰ ਕਿੱਦਾਂ ਫੇਮਸ ਹੋਣ ਤੋਂ ਬਾਅਦ?
ਮੈਂ ਘਰੇ ਮੈਂ ਘਰੇ ਆਪਣੀ ਫੈਮਿਲੀ ਲਈ ਵੱਡੀ ਗੱਲ ਕਹਿ ਲੱਗਾ, ਇੱਕ ਦੇਵਤੇ ਵਾਂਗੂ ਹੀ ਹਾਂ।
ਹੂੰ
ਮੇਰੀ ਫੈਮਿਲੀ ਮੇਰੀ ਬਹੁਤ ਓਵਰ ਇੱਜ਼ਤ ਕਰਦੀ ਮੇਰੀ ਔਕਾਤ ਤੋਂ ਜ਼ਿਆਦਾ, ਜਿਹੜੀ ਮੈਂ ਫੀਲ ਕਰਦਾ ਕਿ ਯਾਰ ਮੈਨੂੰ ਪਲੀਜ਼ ਮੈਨੂੰ ਨੋਰਮਲ ਬਿਹੇਵ ਕਰਾਓ, ਪਰ ਉਹ ਕਰਾ ਨਹੀਂ ਪਾਉਂਦੇ ਕਦੀ ਕਦੀ ਬਹੁਤ ਜ਼ਿਆਦਾ। ਮੂੰਹੋਂ ਵੀ ਮੈਂ ਕਈ ਵਾਰ ਚੀਜ਼ ਕੱਢਦੇ ਕੱਢਦੇ ਰੁਕ ਜਾਂਦਾ ਕਿ ਜੇ ਮੈਂ ਬੋਲਤੀ ਨਾ, ਰਾਤ ਨੂੰ ਦੋ ਵਜੇ ਵੀ ਇਹਨਾਂ ਨੇ ਲੈਣ ਭੱਜ ਜਾਣਾ।
ਹੂੰ
ਮੇਰੇ ਪਾਪਾ, ਮੇਰਾ ਚਾਚੂ, ਮੇਰਾ ਚਾਚੂ ਦਾ ਬੇਟਾ ਭਰਾ, ਮੇਰੀ ਭੈਣ, ਮੇਰੀ ਦਾਦੀ, ਮੇਰੀ ਚਾਚੀ, ਓਵਰ ਪੈਂਪਰਡ ਬੱਚਾ ਹੋ ਗਿਆ ਮੈਂ ਹੁਣ। ਮਤਲਬ ਫੈਨ ਨਹੀਂ ਬਈ, ਮਤਲਬ ਇੱਕ ਸ਼ਿੱਦਤ ਵਾਲਾ ਪਿਆਰ ਬਈ, ਅੱਖਾਂ ਬੰਦ ਕਰਕੇ ਪਿਆਰ ਕਰਦੇ ਨੇ ਯਾਰ, ਕਿ ਜੋ ਘਰ 'ਚ ਇਹਨੇ ਕਹਿ ਤਾ ਕਿ ਇੱਦਾਂ ਹੋਣਾ ਤਾਂ ਉਹੀ ਹੋਏਗਾ।
ਉਹੀ ਜਾਣੀ ਇੱਕ ਫੈਨ ਵਾਲੀ ਫੀਲਿੰਗ ਆ। ਨਹੀਂ ਨਹੀਂ ਜਾਣੀ ਉਹ ਇੱਕ ਹਾਂ ਪਿਆਰ ਬਹੁਤ ਜ਼ਿਆਦਾ। ਹੂੰ ਹੂੰ ਵਜ੍ਹਾ ਉਹ ਸੇਵਾ ਸਾਰੀ।
ਵਜ੍ਹਾ ਹੁਣ ਉਹਨਾਂ ਦਾ ਦਿਲ ਜਾਣਦਾ ਕੀ ਉਹਨਾਂ ਦੇ ਮਨ ਦੇ ਵਿੱਚ ਕੀ। ਪਰ ਮੇਰੇ ਘਰ 'ਚ ਚੇਂਜ ਬਹੁਤ ਆਇਆ ਸੇਵਾ ਤੋਂ ਬਾਅਦ, ਕਿਉਂਕਿ ਜਦੋਂ ਤੁਸੀਂ ਝੂਠ ਵੀ ਵਾਰ-ਵਾਰ ਬੋਲਣ ਲੱਗ ਜਾਂਦੇ ਹੋ ਨਾ, ਫਿਰ ਉਹ 'ਤੇ ਅਮਲ ਕਰਨਾ ਪੈਂਦਾ।
ਹੂੰ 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 ਹੂੰ
ਹੁਣ ਤੁਸੀਂ ਵਾਰ-ਵਾਰ ਸਾਰਿਆਂ ਨੂੰ ਗਿਆਨ ਦੇਈ ਜਾਓ, ਸਭ ਨੂੰ ਇੱਕ ਅੱਖ ਨਾਲ ਦੇਖੋ, ਸਭ ਨੂੰ ਇੱਕ ਅੱਖ ਨਾਲ ਦੇਖੋ, ਪਹਿਲਾਂ ਆਪਣੇ ਘਰ ਦੇਖਣਾ ਸ਼ੁਰੂ ਕਰੋ ਨਾ। ਹੁਣ ਮੇਰੀ ਜੁਆਇੰਟ ਫੈਮਿਲੀ ਹੈ, ਤਾਂ ਓਬਵੀਅਸਲੀ ਮਤਲਬ ਮੈਂ ਜਦੋਂ ਦਾ ਹੋਸ਼ ਸੰਭਾਲੇ ਨੇ ਤਾਂ ਮੇਰੇ ਲਈ ਮੇਰੀ ਮਾਂ ਅਤੇ ਮੇਰੀ ਚਾਚੀ ਇੱਕ ਬਰਾਬਰ ਹੈ।
ਹੂੰ
ਜੇ ਮੇਰੇ ਘਰ 'ਚ ਕੋਈ ਚੀਜ਼ ਆਏਗੀ ਤਾਂ ਤਿੰਨ ਆਉਣਗੀਆਂ, ਇੱਕ ਮੇਰੀ ਚਾਚੀ ਦੀ, ਇੱਕ ਮੇਰੀ ਮਾਂ ਦੀ, ਇੱਕ ਮੇਰੀ ਭੈਣ ਦੀ। ਇਹ ਨਹੀਂ ਕਿ ਚਾਚੀ ਨੂੰ ਘੱਟ, ਮੇਰੀ ਮਾਂ ਨੂੰ ਜ਼ਿਆਦਾ। ਹੁਣ ਉਹ ਮੇਰੀ ਨੇਚਰ ਬਣ ਚੁੱਕੀ ਹੈ, ਮਰਦੇ ਦਮ ਤੱਕ ਇਹੀ ਰਹੇਗੀ। ਔਰ ਸੇਮ ਵਾਈਸਾ ਵਰਸਾ, ਮੇਰੀ ਚਾਚੀ ਵੀ ਮੈਨੂੰ ਆਪਣੇ ਪੁੱਤ ਵਾਂਗੂ ਹੀ ਸਮਝਦੀ ਹੈ।
ਹੂੰ
ਮੈਨੂੰ ਜੁਆਇੰਟ ਫੈਮਿਲੀ 'ਚ ਰਹਿਣਾ ਵਧੀਆ ਲੱਗਦਾ, ਔਰ ਮੈਂ ਸਭ ਨੂੰ ਜਿੰਨਾ ਮੇਰੇ 'ਚ ਜ਼ੋਰ ਹੁੰਦਾ ਮੈਂ ਕਹਿੰਦਾ ਯਾਰ ਇਕੱਠੇ ਰਹੋ, ਜਿੰਨੇ ਭਰਾ ਹੋ ਇਕੱਠੇ ਰਹੋ, ਚਾਚੇ ਤਾਏ ਦੇ ਵੀ ਇਕੱਠੇ ਰਹੋ, ਅਲੱਗ-ਅਲੱਗ ਨਾ ਹੋ, ਕਿਉਂਕਿ ਜੋ ਇਕੱਠਿਆਂ 'ਚ ਮਜ਼ਾ ਨਾ, ਕਿਉਂਕਿ ਜੋ ਜੋ ਤੁਹਾਡਾ ਆਪਣਾ ਦਰਦ ਮਹਿਸੂਸ ਕਰ ਸਕਦਾ ਉਹ ਬੇਗਾਨਾ ਨਹੀਂ ਕਰ ਸਕਦਾ।
ਹੂੰ ਹੂੰ ਸਹੀ ਗੱਲ। ਇਕੱਠਿਆਂ ਵਾਲਾ ਨਾ ਇੱਕ ਦੂਸਰੀ ਚੀਜ਼ ਵੀ ਆ, ਇਹ ਹੁਣ ਤਾਂ ਕਲਚਰ ਦਾ ਹਿੱਸਾ ਬਣ ਗਿਆ ਨਿਊਕਲੀਅਰ ਫੈਮਲੀਜ਼। ਨੋਰਮਲੀ ਜੇ ਤੁਸੀਂ ਉੱਦਾਂ ਵੀ ਵੈਲਥ ਹੋਣ, ਜਿੱਦਾਂ ਤੁਹਾਡੇ ਵੀ ਸਾਰੇ ਬਿਜ਼ਨਸ ਸਾਂਝੇ ਆ ਹੈ ਨਾ ਫੈਮਿਲੀ ਦੇ, ਉਹ ਗਰੋ ਕਰਨੇ ਬਹੁਤ ਸੌਖੇ ਹੁੰਦੇ ਆ।
ਹੂੰ ਹੰਡਰਡ ਪਰਸੈਂਟ
ਯੂ ਐਸ ਦੇ ਵਿੱਚ ਨਾ, ਯੂ ਐਸ 'ਚ ਇਹ ਟਰੈਂਡ ਆ ਕਿ ਹੁਣ ਤੁਸੀਂ ਆਮ ਦੇਖਿਆ ਹੋਣਾ, ਅਸੀਂ ਇੱਥੇ ਗਰੋ ਅਪ ਹੁੰਦੇ ਨਾ, ਮੇਰੇ ਦਾਦੇ ਦਾ ਘਰ ਸੀ ਉਹ ਵੀ ਮੇਰਾ ਹੀ ਆ, ਮੇਰੇ ਫਾਦਰ ਨੇ ਜਿਹੜਾ ਘਰ ਬਣਾਇਆ ਉਹ ਵੀ ਮੇਰਾ ਹੀ ਆ, ਅੱਗੇ ਮੈਂ ਆਪਣੇ ਬੱਚਿਆਂ ਨੂੰ ਦੇ ਦੇਣਾ।
ਹੂੰ ਮੇਰਾ ਹੀ ਆ।
ਯੂ ਐਸ ਦੇ ਵਿੱਚ ਜਿਹੜੀਆਂ ਉੱਥੇ ਦੀ ਫੈਮਲੀਜ਼ ਨੇ ਨਾ, ਹਰੇਕ ਪੀੜ੍ਹੀ ਨੇ ਆਪਣਾ ਅਲੱਗ ਤੋਂ ਬਣਾਉਣਾ,
ਹੂੰ
ਪਿਛਲੀ ਦਾ ਕਿੱਥੇ ਗਿਆ। ਸੋ ਜਿਹੜੀ ਜਨਰੇਸ਼ਨਲ ਵੈਲਥ ਆ ਉਹ ਇਕੱਠੀ ਨਹੀਂ ਹੁੰਦੀ ਕਦੀ।
ਬਿਲਕੁਲ
ਆਪਾਂ ਨੂੰ ਪਿੱਛੋਂ ਕਿੰਨਾ ਕੁਛ ਮਿਲਿਆ। ਹੁਣ ਤੁਸੀਂ ਸੋਚੋ ਜੇ ਤੁਸੀਂ ਜ਼ੀਰੋ ਤੋਂ ਸਟਾਰਟ ਕਰਨਾ ਹੁੰਦਾ ਕਿੰਨੀ ਲਾਈਫ ਔਖੀ ਹੋਣੀ ਸੀ, ਹੈ ਨਾ?
ਨਹੀਂ ਕਰ ਸਕਦੇ। ਮੈਂ ਕੱਲ੍ਹ ਇੱਕ ਬੜੀ ਸੋਹਣੀ ਰੀਲ ਸੁਣ ਰਿਹਾ ਸੀਗਾ, ਕਹਿੰਦੇ ਲਾਈਫ 'ਚ ਨਾ ਅਸੀਂ ਕੰਪੈਰੀਜ਼ਨ ਦੂਜਿਆਂ ਦੀ ਜ਼ਿੰਦਗੀ ਨਾਲ ਕਰਨ ਤਾਂ ਲੱਗ ਜਾਂਦੇ ਹਾਂ, ਪਰ ਸਾਡੀ ਲਾਈਫ ਇੱਕ ਦੂਜੇ ਨਾਲ ਕੰਪੇਅਰ ਹੋਣੀ ਹੋ ਹੀ ਨਹੀਂ ਸਕਦੀ।
ਹੂੰ ਹੂੰ ਹਾਂ,
ਕਿਸੇ ਦਾ ਸੰਘਰਸ਼ ਸਾਈਕਲ ਤੋਂ ਸ਼ੁਰੂ ਹੋਇਆ, ਕਿਸੇ ਦਾ ਸੰਘਰਸ਼ ਬੀ ਐਮ ਡਬਲਿਊ ਤੋਂ ਸ਼ੇਅਰ ਸ਼ੁਰੂ ਹੋਇਆ, ਤਾਂ ਜਿਹੜਾ ਬੀ ਐਮ ਡਬਲਿਊ ਵਾਲਾ ਉਹਨੂੰ ਬੀ ਐਮ ਡਬਲਿਊ ਲਈ ਤਾਂ ਐਫਰਟ ਨਹੀਂ ਨਾ ਕਰਨਾ ਪਿਆ, ਸਾਡੇ ਵਰਗੇ ਦਾ ਤਾਂ ਇਹੀ ਸੁਪਨਾ ਹੈ ਕਿ ਘਰ 'ਚ ਯਾਰ ਮਹਿੰਗੀ ਗੱਡੀ ਹੋਵੇ, ਸਾਡੇ ਟੱਬਰ 'ਚ ਕਿਸੇ ਨੇ ਨਹੀਂ ਲਿੱਤੀ।
ਸਹੀ ਗੱਲ। ਹੂੰ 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 ਹੂੰ
ਤਾਂ ਆਪਾਂ ਲਾਈਫ ਇੱਕ ਦੂਜੇ ਨਾਲ ਕੰਪੇਅਰ ਕਰਦੇ ਹਾਂ ਕਿ ਯਾਰ ਉਹ ਕਿੱਥੇ ਪਹੁੰਚ ਗਿਆ। ਮੈਨੂੰ ਲੱਗਦਾ ਆਪਣੇ ਆਪ ਨਾਲ ਕੰਪੇਅਰ ਕਰਨਾ ਚਾਹੀਦਾ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਕਿਵੇਂ ਦਾ ਸੀ, ਕਿ ਮੈਂ ਅੱਜ ਵੀ ਉਵੇਂ ਦਾ, ਕਿ ਮੈਂ ਦਸ ਸਾਲ ਪਹਿਲਾਂ ਕਿਵੇਂ ਦਾ ਸੀ, ਕਿ ਮੈਂ ਅੱਜ ਵੀ ਉਵੇਂ ਦਾ।
ਹੂੰ
ਆਪਣੇ ਆਪ ਨਾਲ ਕੰਪੀਟੀਸ਼ਨ ਰੱਖ ਕੇ ਆਪਣੇ ਆਪ ਨੂੰ ਗਰੋ ਕਰਾਓ। ਦੂਜਿਆਂ ਨਾਲ ਕੰਪੈਰੀਜ਼ਨ ਕਰਕੇ ਬੰਦਾ ਪਰੇਸ਼ਾਨ ਹੁੰਦਾ। ਮੈਂ ਵੀ ਕਈ ਵਾਰ ਹੋ ਜਾਂਦਾ।
ਗੱਡੀਆਂ ਗੁੱਡੀਆਂ ਗੱਡੀਆਂ ਦਾ ਸ਼ੌਂਕ ਹੈ ਹੁਣ?
ਹਾਂ ਹਾਂ ਪੂਰਾ।
ਗੱਡੀਆਂ ਦਾ ਰੌਲਾ ਪਿਆ ਸੀ ਅਮਰੀਕਾ।
ਮੇਰੀ ਕਿਹੜੀ ਚੀਜ਼ ਦਾ ਰੌਲਾ ਨਹੀਂ ਪੈਂਦਾ।
ਕਿਵੇਂ ਰਿਹਾ ਅਮਰੀਕਾ ਦਾ ਟ੍ਰਿਪ?
ਬਹੁਤ ਜ਼ਬਰਦਸਤ। ਮੇਰੇ ਲਾਈਫ ਦਾ ਉਹ ਸੁਪਨਾ ਸੀਗਾ ਜੋ ਮੈਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ, ਮੇਰੇ ਨਾਲ ਉਹ ਹੋਇਆ।
ਹੂੰ ਕਿੱਦਾਂ ਲੱਗਾ ਕਿੱਦਾਂ ਲੱਗਾ ਯੂ ਐਸ?
ਬਹੁਤ ਜ਼ਬਰਦਸਤ। ਲਾਮ ਲਸ਼ਕਰ।
ਅਲੱਗ ਦੁਨੀਆ ਨਾ।
ਹਾਂ, ਮੈਂ ਜਿਹੜੀ ਲਾਈਫ ਦੇਖ ਕੇ ਆਇਆ ਉਹ point one point one percent life ਹੈ ਮੈਨੂੰ।
ਹੂੰ
ਮੈਂ ਹੁਣ ਦੂਜੀ ਲਾਈਫ ਜਿਹੜੀ ਨਾਰਮਲ ਲਾਈਫ ਉਹ ਦੇਖੂੰਗਾ। ਮੈਂ ਜ਼ਿਆਦਾ ਹਾਈ ਐਂਡ ਲਾਈਫ ਦੇਖ ਲਈ।
ਪ੍ਰਾਈਵੇਟ ਜੈਟ ਵਾਲੀ।
ਹਾਂ, ਪ੍ਰਾਈਵੇਟ ਜੈਟ, ਰੋਲਸ ਰੋਇਸਾਂ, ਫਰਾਰੀਆਂ, ਮੈਨੂੰ ਲੱਗਿਆ ਸੀ ਯਾਰ ਪੰਜਾਬੀਆਂ ਦੀ ਇੱਥੇ ਐਸ਼ ਹੈ।
ਹੂੰ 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 ਹੂੰ
ਫਿਰ ਮੈਨੂੰ ਲਾਸਟ ਡੇ ਕਿਸੇ ਨੇ ਬਿਠਾ ਕੇ ਦੱਸਿਆ, ਕਹਿੰਦਾ ਪੁੱਤ ਤੂੰ ਨਾ ਜਿਹੜੀ ਲਾਈਫ ਦੇਖ ਕੇ ਚੱਲਣਾ ਨਾ, ਇਹ ਪੁਆਇੰਟ ਵਨ ਪਰਸੈਂਟ ਹੈ, ਇਹ ਅਗਲੀ ਵਾਰੀ ਆਈ ਅਤੇ ਉਹਦੇ 'ਚ ਆ ਕੇ ਫਿਰ ਤੂੰ ਦੇਖੀ ਤਾਂ ਵਧੀਆ।
ਕਰੀਮ ਕੋਲ। ਹਾਂ। ਹੂੰ
ਦੇਖੋ, ਮੈਨੂੰ ਲੱਗਦਾ ਸੀ ਬਾਈ ਮੈਂ ਆਪ ਕਦੀ ਪੈਸੇ ਇੰਨੇ ਕਮਾਉਂਦਾ ਅਤੇ ਮੈਂ ਯੂ ਐਸ ਦਾ ਟ੍ਰਿਪ ਲਾਉਂਦਾ, ਮੈਂ ਕਦੀ ਨਹੀਂ ਲਾ ਪਾਉਂਦਾ।
ਹੂੰ ਹੂੰ ਹੂੰ
ਕੁਛ ਗੱਲਾਂ ਮੈਂ ਦੱਸ ਵੀ ਨਹੀਂ ਸਕਦਾ ਜਿਹੜੀਆਂ ਮੈਂ ਦੇਖੀਆਂ, ਕਿਉਂਕਿ ਲੋਕਾਂ ਕੋਲ ਪਚਨੀਆਂ ਨਹੀਂ, ਕਿਉਂਕਿ ਲੋਕ ਮੈਨੂੰ ਸਮਝਦੇ ਨੇ ਕਿ ਇਹ ਤਾਂ ਬਸ ਸਮਾਜ ਸੇਵਕ ਹੈ, ਫੱਟੇ ਕੱਪੜੇ ਪਾ ਕੇ ਰੱਖੇ, ਇਹਦੇ ਕੋਈ ਸ਼ੌਂਕ ਨਹੀਂ, ਇਹ ਵਧੀਆ ਕੱਪੜੇ ਨਾ ਪਾਵੇ, ਇਹਨੂੰ ਸ਼ੌਂਕ ਨਾ ਹੋਵੇ ਗੁੱਟ 'ਤੇ ਘੜੀ ਲਾਉਣ ਦਾ, ਇਹਨੂੰ ਸ਼ੌਂਕ ਨਾ ਹੋਵੇ ਗੱਡੀ ਦਾ, ਤਾਂ ਫਿਰ ਵਧੀਆ ਆਪਾਂ ਲੁਕੋ ਕੇ ਰੱਖਾਂਗੇ ਆਪਣੀ ਲਾਈਫ ਜੇ ਬਰਦਾਸ਼ਤ ਹੀ ਨਹੀਂ ਕਰਨੀ।
ਹੂੰ ਹੂੰ
ਪਰ ਜਿਹੜੇ ਕਰਦੇ ਨੇ ਉਹਨਾਂ ਨੂੰ ਦਿਖਾ ਦਈਦੀ।
ਹੂੰ
ਬਹੁਤ ਕੁਝ ਦੇਖਿਆ ਬਈ ਅਮਰੀਕਾ ਦੀ ਲਾਈਫ, ਇੰਨੀ ਹਾਈ ਐਂਡ ਲਾਈਫ ਦੇਖੀ ਔਰ ਇੰਨੀ ਅਮੀਰਾਂ ਦੀ ਲਾਈਫ ਦੇਖੀ ਕਿ ਮੈਂ ਆਪਣੇ ਕਮਾ ਕੇ ਵੀ ਕਦੀ ਨਹੀਂ ਦੇਖ ਪਾ ਪਾਉਂਦਾ।
ਹੂੰ ਆਹ ਤੁਸੀਂ ਤਾਂ ਵੇਗਸ ਜਾ ਕੇ ਉਹ ਸਫੀਅਰ ਵਗੈਰਾ ਵੀ ਦੇਖੇ ਨੇ, ਅਸੀਂ ਨਹੀਂ ਦੇਖਿਆ ਹਜੇ ਉੱਥੇ ਰਹਿੰਦੇ ਹਾਂ।
ਨਹੀਂ, ਇੱਦਾਂ ਦੀ ਗੱਲ ਤਾਂ ਨਹੀਂ ਬਈ ਤੁਹਾਡੇ ਕੋਲ ਟਾਈਮ ਨਹੀਂ ਲੱਗਾ ਹੋਣਾ, ਨਹੀਂ ਤਾਂ ਚਾਰ ਪੰਜ ਸੌ ਟਿਕਟ ਤੁਸੀਂ ਹੁਣੀ ਕਿਹਾ ਮੈਂ ਪੰਜ ਸੱਤ ਹਜ਼ਾਰ ਕਮਾਨਾ।
ਟਾਈਮ ਹੀ ਨਹੀਂ ਲੱਗਦਾ ਜਾਣ ਦਾ। ਹੂੰ ਉਹ ਟਾਈਮ ਹੀ ਨਹੀਂ ਲੱਗਦਾ ਉੱਥੇ ਨੂੰ ਜਾਣ ਦਾ।
ਪਰ ਇਹਦੇ 'ਚ ਮੇਰਾ ਕਸੂਰ ਤਾਂ ਨਹੀਂ ਨਾ, ਮੈਂ ਤਾਂ ਸਤਾਰਾਂ ਦਿਨ ਗਿਆ ਹੀ ਘੁੰਮਣ ਸੀ, ਤਾਂ ਹੁਣ ਤੇ ਤਵਾ ਤੁਸੀਂ ਲਾ ਤਾ, ਤੁਸੀਂ ਉੱਥੇ ਜਾ ਕੇ ਸਫੇਅਰ ਦੇਖ ਲਿਆ ਸਾ।
ਇਹ ਰੀਲ ਕਟਾਵਾਂਗੇ ਨਾ ਅਸੀਂ, ਇੰਨੀ ਕੁ ਰੀਲ ਕੱਟ ਕੇ ਪਾਏ ਹੋਏ।
ਨਹੀਂ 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 ਐਕਚੁਅਲੀ ਉਹ ਗੱਲ ਪਤਾ ਕੀ ਹੈ, ਹੁਣ ਮੈਂ ਗਿਆ ਹੀ ਘੁੰਮਣਾ, ਸਤਾਰਾਂ ਦਿਨ ਤਾਂ ਮੈਂ ਘੁੰਮਣਾ ਹੀ ਸੀ ਨਾ।
ਹਾਂ
ਹੁਣ ਉਹਦੇ 'ਚ ਵੀ ਜੇ ਪੁਆਇੰਟ ਆਊਟ ਕਰ ਦੇਣਾ ਜੀ ਇੰਨੇ ਤਾਂ ਉਹ ਦੇਖਿਆ ਸੀ ਨਹੀਂ ਦੇਖਿਆ, ਤੁਹਾਡੇ ਕਰਮ ਨਹੀਂ ਚੰਗੇ, ਤੁਸੀਂ ਨਹੀਂ ਦੇਖਿਆ।
ਮੈਂ ਪੰਜ ਚਾਰ ਚੀਜ਼ਾਂ ਹੁਣ ਇਹ ਤਾਂ ਇੱਦਾਂ ਦੀਆਂ ਪੁੱਛ ਰਿਹਾ, ਮੈਂ ਪੁੱਛੂੰਗਾ ਤਾਂ ਹੀ ਤੁਸੀਂ ਮਾਈਕ ਸਿੱਟੋਗੇ, ਫਿਰ ਖੜੇ ਹੋਵੋਗੇ, ਅਸੀਂ ਅਸੀਂ ਉਹ ਰੀਲ ਪਾਵਾਂਗੇ, ਸਾਡਾ ਪੋਡਕਾਸਟ ਦੋ ਮਿਲੀਅਨ ਚੱਲੂ।
ਨਹੀਂ ਨਹੀਂ ਮੈਂ ਨਹੀਂ ਬਾਈਕ ਸੁੱਟ ਨਾ ਮੈਂ ਸੁੱਟੂੰਗਾ ਨਾ ਤੁਹਾਨੂੰ ਸੁੱਟਣ ਦਊਂਗਾ।
ਲੋਕੀ ਕਰਦੇ ਹੀ ਐ ਨੇ ਨਾ, ਲੋਕੀ ਸਾਨੂੰ ਇਹ ਕਹਿ ਰਹੇ ਨੇ ਨਾ ਵੀ ਸਟਵਾਇਆ,
ਨਹੀਂ, ਮੈਂ ਉਹ ਕਰ ਰਿਹਾ, ਤੁਹਾਡੇ ਤੋਂ ਬਾਅਦ ਤਾਂ ਹੋ ਗਿਆ ਨਾ ਸ਼ੁਰੂ ਹੁਣ।
ਉਹ ਤੋਂ ਬਾਅਦ ਸ਼ੁਰੂ ਹੋ ਗਏ।
ਹਾਂ, ਤੁਹਾਡੇ ਤੋਂ ਬਾਅਦ ਤਾਂ ਸ਼ੁਰੂ ਹੋ ਗਿਆ ਹੁਣ, ਕਿਉਂਕਿ ਪਤਾ ਲੱਗ ਗਿਆ ਨਾ ਕਿ ਵੀ ਰੀਲ ਇੱਦਾਂ ਕੱਟਦੀ ਹੈ, ਮਾਹੌਲ ਇੱਦਾਂ ਬਣਦਾ ਹੈ, ਹਾਈਪ ਬਣ ਗਈ ਰੀਲ ਦੀ।
ਸਹੀ ਗੱਲ ਆ। ਹੂੰ ਹੂੰ ਹਾਂ।
ਤੁਹਾਡਾ ਦੋ two point two million podcast ਪਹੁੰਚ ਗਿਆ, ਮੈਨੂੰ ਲੱਗਦਾ ਛੇ ਮਹੀਨੇ 'ਚ ਇੰਨਾ ਰੈਵਨਿਊ ਨਹੀਂ ਹੋਣਾ ਜਿੰਨਾ ਇੱਕ ਪੋਡਕਾਸਟ ਨੇ ਦੇ ਦਿੱਤਾ।